ਹਰ ਰੋਜ਼ ਕਿਤੇ ਨਾ ਕਿਤੇ ਬੇਅਦਬੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਲਗਾਤਾਰ ਸਮੇਂ ਦੇ ਨਾਲ ਇਹਨਾਂ ਘਟਨਾਵਾਂ ਦੇ ਵਿੱਚ ਵਾਧਾ ਹੋ ਰਿਹਾ ਹੈ। ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਹੁਣ ਟੋਪੀ ਤੇ Ik Onkar ਬਣਿਆ ਹੋਇਆ ਹੈ। ਨਾਮੀ ਵੈਬਸਾਈਟ ਤੇ 800 ਰੁਪਏ ਦੇ ਵਿੱਚ ਇਹ ਟੋਪੀ ਵੇਚੀ ਜਾ ਰਹੀ ਹੈ। ਇਸ ਦੇ ਨਾਲ ਹੀ ਸਿੱਖਾਂ ਦੇ ਮਨਾਂ ਨੂੰ ਬਹੁਤ ਠੇਸ ਪਹੁੰਚੀ ਹੈ। ਇਸ ਨਾਲ ਬੇਅਦਬੀ ਹੋ ਰਹੀ ਹੈ, ਕਿਉਂਕਿ ਜਦੋਂ ਵਿਅਕਤੀ ਦੀ ਟੋਪੀ ਪਾਟ ਜਾਏ ਜਾਂ ਵਿਅਕਤੀ ਦਾ ਟੋਪੀ ਤੋਂ ਮਨ ਉਤਰ ਜਾਏ, ਇਸ ਨਾਲ ਬੇਅਦਬੀ ਵੀ ਹੋਵੇਗੀ, ਕਿਉਂਕਿ ਜਦੋਂ ਵਿਅਕਤੀ ਦੀ ਟੋਪੀ ਫਟ ਜਾਵੇ ਜਾਂ ਵਿਅਕਤੀ ਦੀ ਟੋਪੀ ਤੋਂ ਮਨ ਉਤਰ ਜਾਵੇਗਾ ਤਾਂ ਉਹ ਇਸ ਨੂੰ ਸੁੱਟ ਦੇਵੇਗਾ। ਇਸ ਨਾਲ ਗੁਰਬਾਣੀ ਦੀ ਬੇਅਦਬੀ ਹੋਵੇਗੀ। ਉੱਥੇ ਹੀ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਾਤਰ ਕੰਪਨੀ ਵੱਲੋਂ ਟੋਪੀ ਤੇ Ik Onkar ਲਿਖ ਕੇ ਟੋਪੀਆਂ ਵੇਚਣ ਤੇ ਸਖਤ ਇਤਰਾਜ਼ ਕੀਤਾ ਹੈ। ਕਮੇਟੀ ਨੇ ਕੰਪਨੀ ਨੂੰ ਈਮੇਲ ਭੇਜ ਕੇ ਟੋਪੀਆਂ ਵੇਚਣੀਆਂ ਤੁਰੰਤ ਬੰਦ ਕਰਨ ਦੀ ਹਦਾਇਤ ਦਿੱਤੀ ਹੈ। ਸ਼੍ਰੋਮਣੀ ਕਮੇਟੀ ਨੇ ਕਿਹਾ ਹੈ ਕਿ ਜੇਕਰ ਕੰਪਨੀ ਨੇ ਤੁਰੰਤ ਕਾਰਵਾਈ ਨਾ ਕੀਤੀ ਤਾਂ ਫਿਰ ਉਸ ਕੰਪਨੀ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਹਰ ਰੋਜ਼ ਕਿਤੇ ਨਾ ਕਿਤੇ ਬੇਅਦਬੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਲਗਾਤਾਰ ਸਮੇਂ ਦੇ ਨਾਲ ਇਹਨਾਂ ਘਟਨਾਵਾਂ ਦੇ ਵਿੱਚ ਵਾਧਾ ਹੋ ਰਿਹਾ ਹੈ। ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਹੁਣ ਟੋਪੀ ਤੇ Ik Onkar ਬਣਿਆ ਹੋਇਆ ਹੈ। ਨਾਮੀ ਵੈਬਸਾਈਟ ਤੇ 800 ਰੁਪਏ ਦੇ ਵਿੱਚ ਇਹ ਟੋਪੀ ਵੇਚੀ ਜਾ ਰਹੀ ਹੈ। ਇਸ ਦੇ ਨਾਲ ਹੀ ਸਿੱਖਾਂ ਦੇ ਮਨਾਂ ਨੂੰ ਬਹੁਤ ਠੇਸ ਪਹੁੰਚੀ ਹੈ। ਇਸ ਨਾਲ ਬੇਅਦਬੀ ਹੋ ਰਹੀ ਹੈ, ਕਿਉਂਕਿ ਜਦੋਂ ਵਿਅਕਤੀ ਦੀ ਟੋਪੀ ਪਾਟ ਜਾਏ ਜਾਂ ਵਿਅਕਤੀ ਦਾ ਟੋਪੀ ਤੋਂ ਮਨ ਉਤਰ ਜਾਏ, ਇਸ ਨਾਲ ਬੇਅਦਬੀ ਵੀ ਹੋਵੇਗੀ, ਕਿਉਂਕਿ ਜਦੋਂ ਵਿਅਕਤੀ ਦੀ ਟੋਪੀ ਫਟ ਜਾਵੇ ਜਾਂ ਵਿਅਕਤੀ ਦੀ ਟੋਪੀ ਤੋਂ ਮਨ ਉਤਰ ਜਾਵੇਗਾ ਤਾਂ ਉਹ ਇਸ ਨੂੰ ਸੁੱਟ ਦੇਵੇਗਾ। ਇਸ ਨਾਲ ਗੁਰਬਾਣੀ ਦੀ ਬੇਅਦਬੀ ਹੋਵੇਗੀ। ਉੱਥੇ ਹੀ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਾਤਰ ਕੰਪਨੀ ਵੱਲੋਂ ਟੋਪੀ ਤੇ Ik Onkar ਲਿਖ ਕੇ ਟੋਪੀਆਂ ਵੇਚਣ ਤੇ ਸਖਤ ਇਤਰਾਜ਼ ਕੀਤਾ ਹੈ। ਕਮੇਟੀ ਨੇ ਕੰਪਨੀ ਨੂੰ ਈਮੇਲ ਭੇਜ ਕੇ ਟੋਪੀਆਂ ਵੇਚਣੀਆਂ ਤੁਰੰਤ ਬੰਦ ਕਰਨ ਦੀ ਹਦਾਇਤ ਦਿੱਤੀ ਹੈ। ਸ਼੍ਰੋਮਣੀ ਕਮੇਟੀ ਨੇ ਕਿਹਾ ਹੈ ਕਿ ਜੇਕਰ ਕੰਪਨੀ ਨੇ ਤੁਰੰਤ ਕਾਰਵਾਈ ਨਾ ਕੀਤੀ ਤਾਂ ਫਿਰ ਉਸ ਕੰਪਨੀ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।